ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ YouTube channel Guri dairy farm Deepgarh ਦੇ ਵਿੱਚ। ਜਿਹੜੇ ਮੇਰੇ ਵੀਰ ਪਹਿਲੀ ਵਾਰ ਵੀਡੀਓ ਦੇਖ ਰਿਹਾ, ਸਭ ਤੋਂ ਪਹਿਲਾਂ ਉਹਨਾਂ ਨੂੰ ਰਿਕਵੈਸਟ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਮੇਰਾ ਵੀਰ ਜਰੂਰ ਕਰਿਆ ਕਰੋ। 6280137325 ਮੇਰਾ ਮੋਬਾਈਲ ਨੰਬਰ ਆ ਬਾਈ ਜੀ। ਐਡ ਲਵਾਉਣ ਲਈ ਸੰਪਰਕ ਤੁਸੀਂ ਕਰ ਸਕਦੇ ਹੋ। ਪਹਿਲਾ ਟਰੈਕਟਰ ਹੈਗਾ ਬਾਈ ਜੀ ਮਹਿੰਦਰਾ 555 DI Arjun ultra model ਹੈਗਾ ਜੀ ਟਰੈਕਟਰ ਦਾ ਤੇ ਨੰਬਰ ਬਾਰੇ ਗੱਲ ਕਰਦੇ ਹਾਂ। 8427725955, 8427725955 ਵੀਰ ਦਾ ਮੋਬਾਈਲ ਨੰਬਰ ਆ ਤੇ ਮਾਡਲ ਹੈਗਾ ਜੀ ਟਰੈਕਟਰ ਦਾ 2017 ਮਾਡਲ ਟਰੈਕਟਰ ਆ ਬਾਈ ਜੀ। ਪੰਜਾਬ ਨੰਬਰ ਦਾ ਟਰੈਕਟਰ ਆ, PB 12 number ਆ, ਦੂਜੇ ਨਾਮ ਦਾ ਟਰੈਕਟਰ ਆ ਬਾਈ ਜੀ। ਫਾਈਬਰ ਦੀ ਹੁੱਡ ਵਗੈਰਾ ਟਰੈਕਟਰ ਤੇ ਲੱਗੀ ਹੋਈ ਆ, ਵੱਡਾ ਮਿਊਜ਼ਿਕ ਸਿਸਟਮ ਆ, ਇੰਜਨ ਗੀਅਰ ਲਿਫਟ ਪੱਖੋਂ ਪੂਰਾ ਫੁੱਲ ਓਕੇ ਟਰੈਕਟਰ ਆ। ਅਗਲੇ ਟਾਇਰ ਨਾਲ ਦੇ ਆ ਜੀ, ਪਿਛਲੇ ਟਾਇਰ ਬਾਈ ਜੀ ਹੈਗੇ ਆ 90 ਪੈਸੇ ਟਾਇਰ ਆਗੇ, ਰਿਮ ਵਾਲੇ ਵੇਟ ਲੱਗੇ ਹੋਏ ਆ ਬਾਈ ਜੀ ਤੇ ਨਵੀਂ ਬੈਟਰੀ ਧਰੀ ਹੋਈ ਹੈ ਜੀ ਟਰੈਕਟਰ ਤੇ, ਨਵੀਂ ਬੈਟਰੀ। ਰੰਗ ਪੇਂਟ ਪੱਖੋਂ ਐਨ ਓਰੀਜਨਲ ਟਰੈਕਟਰ ਆ। ਸਿਰਫ 2200 ਘੰਟੇ ਚੱਲਿਆ ਟਰੈਕਟਰ ਆ ਬਾਈ ਜੀ, ਸਿਰਫ 2200 ਘੰਟੇ ਚੱਲਿਆ ਟਰੈਕਟਰ ਆ। ਪਾਵਰ ਸਟੀਅਰਿੰਗ ਆ, ਸਾਈਡ ਗੇਅਰ ਟਰੈਕਟਰ ਆ ਤੇ ਰੇਟ ਇਹਦਾ ਹੈਗਾ ਬਾਈ ਜੀ 5,15,000 ਰੁਪਇਆ ਮੁੱਲ ਆ ਬਾਈ ਜੀ। ਮੌਕੇ ਤੇ ਮਾਣ ਤਾਨ ਹੋ ਜਾਊਗਾ। ਇੰਨਾ ਸਾਫ਼ ਟਰੈਕਟਰ ਇੰਨੇ ਘੱਟ ਰੇਟ 'ਚ ਨਹੀਂ ਮਿਲਣਾ ਬਾਈ ਜੀ ਕਦੇ। ਅਗਲਾ ਟਰੈਕਟਰ ਬਾਈ ਜੀ ਹੈਗਾ ਸੋਨਾਲੀਕਾ, 8427725955 ਵੀਰ ਦਾ ਮੋਬਾਈਲ ਨੰਬਰ ਆ ਤੇ ਮਾਡਲ ਹੈਗਾ ਜੀ ਟਰੈਕਟਰ ਦਾ 2010 ਮਾਡਲ ਟਰੈਕਟਰ ਹੈਗਾ ਬਾਈ ਜੀ। 2010 ਮਾਡਲ ਟਰੈਕਟਰ ਹੈਗਾ, ਪੰਜਾਬ ਨੰਬਰ ਦਾ ਟਰੈਕਟਰ ਆ ਬਾਈ ਜੀ। 2010 model, Punjab number, power steering tractor ਆ ਬਾਈ ਜੀ, ਪਾਵਰ ਸਟੀਅਰਿੰਗ ਟਰੈਕਟਰ ਹੈਗਾ, ਸਾਈਡ ਗੇਅਰ ਆ ਟਰੈਕਟਰ, ਇੰਜਨ ਗੇਅਰ ਲਿਫਟ ਪੱਖੋਂ ਪੂਰਾ ਫੁੱਲ ਓਕੇ, ਗਾਰੰਟੀ ਆ ਵੀਰ ਵੱਲੋਂ ਟਰੈਕਟਰ ਦੀ। ਰੰਗ ਪੇਂਟ ਪੱਖੋਂ ਐਨ ਸਾਫ਼ ਕੰਡੀਸ਼ਨ ਟਰੈਕਟਰ ਆ ਬਾਈ ਜੀ। ਪੰਜਾਬ ਨੰਬਰ ਦਾ ਟਰੈਕਟਰ ਹੈਗਾ, ਪਹਿਲੇ ਨਾਮ ਦਾ ਟਰੈਕਟਰ ਆ ਬਾਈ ਜੀ, ਇਹ ਪਹਿਲੇ ਨਾਮ ਦਾ ਟਰੈਕਟਰ ਹੈਗਾ। ਪਾਵਰ ਸਟੀਅਰਿੰਗ ਆ, ਤੇਲ ਬ੍ਰੇਕਾਂ 'ਚ ਆ ਬਾਈ ਜੀ, ਤੇਲ ਬ੍ਰੇਕਾਂ 'ਚ ਆ। ਡਬਲ ਕਲੱਚ ਟਰੈਕਟਰ ਹੈਗਾ ਬਾਈ ਜੀ, ਡਬਲ ਕਲੱਚ ਟਰੈਕਟਰ ਹੈਗਾ। ਰੰਗ ਪੇਂਟ ਪੱਖੋਂ ਐਨ ਪੂਰਾ ਵਧੀਆ ਹਾਲਤ ਪਈ ਆ। ਇੰਜਨ ਗੇਅਰ ਦੀ ਪੂਰੀ ਫੁੱਲ ਗਾਰੰਟੀ ਆ। ਬਾਹੀ ਤੇ ਚੱਲਿਆ ਹੋਇਆ ਬਾਈ ਜੀ। ਤੁਸੀਂ ਵੀ ਵਾਹ ਕੇ ਚੈੱਕ ਕਰਕੇ ਆਪਦੀ ਤਸੱਲੀ ਕਰਕੇ ਟਰੈਕਟਰ ਨੂੰ ਲਿਜਾ ਸਕਦੇ ਹੋ। ਰੇਟ ਦੀ ਗੱਲ ਕਰੀਏ ਤਾਂ ਰੇਟ ਬਾਈ ਜੀ ਬਹੁਤ ਹੀ ਜ਼ਿਆਦਾ ਜਾਇਜ਼ ਰੱਖਿਆ ਵੀਰ ਨੇ। 3,65,000 ਰੁਪਇਆ ਮੁੱਲ ਆ ਬਾਈ ਜੀ ਟਰੈਕਟਰ ਦਾ। 3,65,000 ਰੁਪਇਆ ਮੁੱਲ ਆ ਟਰੈਕਟਰ ਦਾ ਬਾਈ ਜੀ। ਮੌਕੇ ਤੇ ਪੂਰਾ ਵਧੀਆ ਤੇ ਫੁੱਲ ਮਾਣ ਤਾਨ ਵੀਰ ਕਹਿੰਦਾ ਆਪਾਂ ਕਰ ਦਿਆਂਗੇ। ਅਗਲਾ ਸੰਦ ਹੈਗਾ ਬਾਈ ਜੀ ਮਹਿੰਦਰਾ ਟਰੈਕਟਰ ਹੈਗਾ, 8427725955 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। 1995 ਮਾਡਲ ਟਰੈਕਟਰ ਆ ਬਾਈ ਜੀ, 1995 ਮਾਡਲ ਟਰੈਕਟਰ ਹੈਗਾ ਬਾਈ ਜੀ। ਪੰਜਾਬ ਨੰਬਰ ਦਾ ਟਰੈਕਟਰ ਆ ਇਹ, 1995 ਮਾਡਲ ਆ, ਪੰਜਾਬ ਨੰਬਰ ਦਾ ਟਰੈਕਟਰ ਆ। ਰੰਗ ਪੇਂਟ ਪੱਖੋਂ ਐਨ ਪੂਰੇ ਵਧੀਆ ਹਾਲਤ ਦਾ ਟਰੈਕਟਰ ਪਿਆ ਬਾਈ ਜੀ। ਇੰਜਣ ਗੇਅਰ ਲਿਫਟ ਦੀ ਪੂਰੀ ਫੁੱਲ ਗਾਰੰਟੀ ਆ ਵੀਰ ਵੱਲੋਂ, ਸਾਰੇ ਕਾਸੇ ਦੀ ਟਰੈਕਟਰ ਦੀ ਫੁੱਲ ਗਾਰੰਟੀ ਆ। ਬਾਹੀ ਤੇ ਚੱਲਿਆ ਹੋਇਆ ਵਾ। ਤੁਸੀਂ ਵੀ ਬਾਈ ਜੀ ਵਾਹ ਕੇ ਚੈੱਕ ਕਰਕੇ ਆਪਦਾ ਤਸੱਲੀ ਕਰਕੇ ਲਿਜਾ ਸਕਦੇ ਹੋ। ਜੇਕਰ ਹੁਣ ਆਪਾਂ ਟਾਇਰਾਂ ਦੀ ਗੱਲ ਕਰੀਏ, ਚਾਰੋਂ ਟਾਇਰ ਬਾਈ ਜੀ ਕੰਪਨੀ ਦੇ ਟਾਇਰ ਨੇ। 85 85 ਪੈਸੇ ਬਾਈ ਜੀ ਟਾਇਰ ਪਏ ਹੈਗੇ ਟਰੈਕਟਰ ਦੇ। ਲਿਫਟ ਪੰਪ ਬਿਲਕੁਲ ਨਾਲ ਦਾ ਟਰੈਕਟਰ ਦੇ ਬਾਈ ਜੀ, ਲਿਫਟ ਤੇ ਪੰਪ ਬਿਲਕੁਲ ਨਾਲ ਦਾ, ਰੰਗ ਪਿਆ ਨਾਲ ਦਾ ਗਾ। ਰੇਟ ਇਹਦਾ ਹੈਗਾ ਬਾਈ ਜੀ ਬਿਲਕੁਲ ਜਾਇਜ਼ 1,60,000 ਰੁਪਇਆ ਡਿਮਾਂਡ ਆ ਬਾਈ ਜੀ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਇੰਜਨ ਬਿਲਕੁਲ ਨਵਾਂ ਹੋਇਆ ਵਾ ਬਾਈ ਜੀ ਟਰੈਕਟਰ ਦਾ। ਅਗਲਾ ਟਰੈਕਟਰ ਵੀ ਬਾਈ ਜੀ ਸੋਨਾਲੀਕਾ ਟਰੈਕਟਰ ਹੈਗਾ। ਮੋਬਾਈਲ ਨੰਬਰ ਹੈਗਾ ਵੀਰ ਦਾ 8427725955, 8427725955 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਮਾਡਲ ਹੈਗਾ ਟਰੈਕਟਰ ਦਾ 2001 ਮਾਡਲ ਟਰੈਕਟਰ ਆ ਬਾਈ ਜੀ, 2001 ਮਾਡਲ ਟਰੈਕਟਰ ਹੈਗਾ। ਪੰਜਾਬ ਨੰਬਰ ਦਾ ਟਰੈਕਟਰ ਆ ਬਾਈ ਜੀ, ਇਹ ਪੰਜਾਬ ਨੰਬਰ ਦਾ ਟਰੈਕਟਰ ਆ। ਇੰਜਨ, ਗੇਅਰ, ਲਿਫਟ ਪੱਖੋਂ ਪੂਰਾ ਫੁੱਲ ਓਕੇ ਟਰੈਕਟਰ ਪਿਆ ਬਾਈ ਜੀ, ਬਿਲਕੁਲ ਨਵੀਂ ਕੰਡੀਸ਼ਨ ਦਾ ਟਰੈਕਟਰ ਪਿਆ। ਰੰਗ ਪੇਂਟ ਪੱਖੋਂ ਐਨ ਪੂਰੀ ਵਧੀਆ ਸਾਫ਼ ਕੰਡੀਸ਼ਨ ਆ ਟਰੈਕਟਰ ਦੀ। ਸਾਰਾ ਟਰੈਕਟਰ ਬਾਈ ਬਿਲਕੁਲ ਓਰੀਜਨਲ ਆ, ਬਾਹੀ ਤੇ ਚੱਲਿਆ ਹੋਇਆ ਵਾ, ਤੁਸੀਂ ਵੀ ਵਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋਗੇ। ਪਾਵਰ ਸਟੀਅਰਿੰਗ ਟਰੈਕਟਰ ਹੈਗਾ ਬਾਈ ਜੀ, ਪਾਵਰ ਸਟੀਅਰਿੰਗ ਟਰੈਕਟਰ ਆ। ਤੇ ਟਾਇਰਾਂ ਦੀ ਗੱਲ ਕਰੀਏ ਤਾਂ ਬਾਈ ਜੀ ਚਾਰੋਂ ਟਾਇਰ ਵੀਰ ਕਹਿੰਦਾ ਕੰਪਨੀ ਦੇ ਟਾਇਰ ਹੈਗੇ, 35 ਤੋਂ 40 ਪੈਸੇ ਟਰੈਕਟਰ ਦੇ ਟਾਇਰ ਪਏ ਆ ਬਾਈ ਜੀ, 35 ਤੋਂ 40 ਪੈਸੇ ਟਰੈਕਟਰ ਦੇ ਟਾਇਰ ਪਏ ਆ, ਚਾਰੋਂ ਟਾਇਰ ਕੰਪਨੀ ਦੇ ਆ। ਤੁਸੀਂ ਵੀ ਵਾਹ ਕੇ ਤਸੱਲੀ ਕਰਕੇ ਟਰੈਕਟਰ ਲੈ ਕੇ ਜਾਇਆ ਕਰੋ ਬਾਈ। ਤੇ ਰੇਟ ਇਹਦਾ ਹੈਗਾ 2,25,000 ਰੁਪਇਆ ਮੁੱਲ ਆ, ਮੌਕੇ ਤੇ ਬਾਈ ਜੀ ਫੁੱਲ ਮਾਣ ਤਾਨ ਹੋ ਜਾਊਗਾ। ਅਗਲਾ ਸੰਦ ਹੈਗਾ ਬਾਈ ਜੀ ਸਵਰਾਜ 855 ਟਰੈਕਟਰ ਆ, 9855204419 ਵੀਰ ਦਾ ਮੋਬਾਈਲ ਨੰਬਰ ਆ, ਸਕਰੀਨ ਤੇ ਵੀ ਸ਼ੋਅ ਹੋ ਰਿਹਾ ਬਾਈ, ਚੈੱਕ ਕਰ ਸਕਦੇ ਹੋ। ਤੇ ਮਾਡਲ ਦੀ ਗੱਲ ਕਰੀਏ ਟਰੈਕਟਰ ਦੇ ਆਪਾਂ ਬਾਈ ਜੀ 1997 ਮਾਡਲ ਟਰੈਕਟਰ ਹੈਗਾ, 1997 ਮਾਡਲ ਟਰੈਕਟਰ ਹੈਗਾ। ਡਬਲ ਕਲੱਚ ਦਾ ਟਰੈਕਟਰ ਆ ਬਾਈ ਜੀ, ਇਹ ਡਬਲ ਕਲੱਚ ਆ ਟਰੈਕਟਰ। ਇੰਜਨ, ਗੇਅਰ, ਲਿਫਟ ਪੱਖੋਂ ਪੂਰਾ ਫੁੱਲ ਨਵਾਂ ਟਰੈਕਟਰ ਪਿਆ ਬਾਈ ਜੀ, ਬਿਲਕੁਲ ਨਵੀਂ ਕੰਡੀਸ਼ਨ ਆ, ਸੈਲਫ ਸਟਾਰਟ ਟਰੈਕਟਰ ਹੈਗਾ। ਪੰਜਾਬ ਵਿੱਚ ਨਾਮ ਹੋਇਆ ਵਾ ਬਾਈ ਜੀ ਟਰੈਕਟਰ, ਪੰਜਾਬ ਵਿੱਚ ਨਾਮ ਹੋਇਆ ਵਾ। ਰੰਗ ਪੇਂਟ ਪੱਖੋਂ ਐਨ ਪੂਰੀ ਵਧੀਆ ਸਾਫ਼ ਕੰਡੀਸ਼ਨ ਆ। ਟਾਇਰਾਂ ਦੀ ਗੱਲ ਕਰੀਏ ਤਾਂ ਬਾਈ ਜੀ ਚਾਰੋਂ ਟਾਇਰ ਕੰਪਨੀ ਦੇ ਟਾਇਰ ਆ, 35 ਤੋਂ 40 ਪੈਸੇ ਟਰੈਕਟਰ ਦੇ ਟਾਇਰ ਪਏ ਆ ਬਾਈ ਜੀ। ਬਾਈ ਜੀ ਟਰੈਕਟਰ ਦੇ ਪੰਪ ਬਾਹਰ ਲੱਗਿਆ ਹੋਇਆ ਪੰਪ ਆ, ਬਾਹਰ ਪੰਪ ਆ। ਰੇਟ ਬਾਈ ਜੀ ਇੰਨਾ ਜਾਇਜ਼ ਆ, ਬਿਲਕੁਲ ਜਾਇਜ਼ ਆ, 1,20,000 ਰੁਪਇਆ ਡਿਮਾਂਡ ਆ ਬਾਈ ਜੀ ਟਰੈਕਟਰ ਦੀ, 1,20,000 ਰੁਪਇਆ ਮੁੱਲ ਆ ਬਾਈ ਜੀ ਟਰੈਕਟਰ ਦਾ। ਮੌਕੇ ਤੇ ਪੂਰਾ ਫੁੱਲ ਮਾਣ ਤਾਨ, ਵਧੀਆ ਮਾਣ ਤਾਨ ਵੀਰ ਕਹਿੰਦਾ ਆਪਾਂ ਕਰ ਦਿਆਂਗੇ। ਇਦਾਂ ਦੇ ਟਰੈਕਟਰ ਬਾਈ ਜੀ ਆਪਾਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਤੁਹਾਡੇ ਲਈ। ਜੇ ਵੀਡੀਓ ਚੰਗੀ ਲੱਗਦੀ ਆ, ਸ਼ੇਅਰ ਲਾਈਕ ਤੇ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੋਲੋ ਕਰੋ। ਧੰਨਵਾਦ ਜੀ।